ਗਰੰਟੀ ਸਕੀਮ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਆਈਸੀਡੀਐਸ ਨੂੰ ਪੱਕਿਆ ਕਰੋ, ਪੱਕਿਆ ਕਰੋ, ਪੱਕਿਆ ਕਰੋ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਡੀਸੀ ਦਫ਼ਤਰ ਫਤਿਹਗੜ੍ਹ ਸਾਹਿਬ ਦੇ ਬਾਹਰ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਰੋਸ ਪ੍ਰਦਰਸ਼ਨ ਵਿੱਚ ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ ਵੀ ਪਹੁੰਚੇ ਹਨ। ਗੱਲਬਾਤ ਕਰਦੇ ਹਾਂ ਹਰਜੀਤ ਕੌਰ ਪੰਜੋਲਾ ਨਾਲ। ਨਮਸਕਾਰ।
ਅੱਜ ਜੇ ਸਾਡੀ ਆਲ ਇੰਡੀਆ ਦੀ ਕਾਲ ਹੈ, ਕਿਉਂਕਿ ਸੈਂਟਰ ਦੀ ਜਿਹੜੀ ਹੈ ਸਰਕਾਰ ਹੈ, ਉਹ ਆਂਗਣਵਾੜੀ ਵਰਕਰਾਂ ਬਾਰੇ ਕੁਝ ਵੀ ਨਹੀਂ ਸੋਚ ਰਹੀ, ਨਾ ਹੀ ਉਹ ਆਂਗਣ ਆਈਸੀਡੀਐਸ ਨੂੰ। ਸਾਡੀ ਡਿਮਾਂਡ ਹੈ ਵੀ ਆਈਸੀਡੀਐਸ ਨੂੰ ਵਿਭਾਗ ਬਣਾਇਆ ਜਾਵੇ, ਸਾਡੇ ਆਂਗਣਵਾੜੀ ਵਰਕਰਾਂ ਨੂੰ ਪੈਨਸ਼ਨ ਦਾ ਸਕੀਮ ਲਾਗੂ ਕੀਤੀ ਜਾਵੇ, ਤਿੰਨ ਤੋਂ ਛੇ ਸਾਲ ਦੇ ਬੱਚੇ ਆ ਉਹ ਸਾਡੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਸਾਨੂੰ ਦਿੱਤੇ ਜਾਣ। ਨਾਲ ਹੀ ਜਿਹੜੀ ਹੈ ਫੀਡ ਹੈ ਉਹ ਵਧੀਆ ਵਧੀਆ, ਜਿਹੜੀ ਪੋਸ਼ਣ ਫੀਡ ਹੈ ਜਿਹੜੀ ਉਹ ਵਧੀਆ ਬੱਚਿਆਂ ਨੂੰ ਮਿਲਣੀ ਚਾਹੀਦੀ ਹੈ, ਤਾਂ ਕਿ ਤਾਂ ਹੀ ਕੁਪੋਸ਼ਣ ਦੂਰ ਹੋ ਸਕਦਾ, ਵੀ ਗੰਦੀ ਫੀਡ ਨਾਲ ਤਾਂ ਬੱਚੇ ਬਿਮਾਰ ਹੋ ਰਹੇ ਨੇ। ਨਾਲ ਹੀ ਜਿਹੜੀ ਹੈ ਸੁਪਰੀਮ ਕੋਰਟ ਦਾ ਸਾਡੇ ਫੈਸਲਾ ਕੀਤਾ, ਸੁਪਰੀਮ ਕੋਰਟ ਨੇ ਸਾਡੇ ਹੱਕ 'ਚ ਕੀਤਾ ਵੀ ਆਂਗਣਵਾੜੀ ਵਰਕਰਾਂ ਨੂੰ ਜਿਹੜੀ ਗ੍ਰੈਚੁਇਟੀ ਦਿੱਤੀ ਜਾਵੇ। ਸਾਡੀ ਇਹ ਡਿਮਾਂਡ ਹੈ ਸੈਂਟਰ ਦੀ ਸਰਕਾਰ ਤੋਂ ਵੀ ਸਾਡਾ ਗ੍ਰੈਚੁਇਟੀ ਦਾ ਪ੍ਰਬੰਧ ਕੀਤਾ ਜਾਵੇ, ਪੈਨਸ਼ਨ ਦਾ ਪ੍ਰਬੰਧ ਕੀਤਾ ਜਾਵੇ। ਪਰ ਮੋਦੀ ਸਰਕਾਰ ਜਿਹੜੀ ਕਹਿ ਰਹੀ ਸੀਗੀ ਵੀ ਮੈਂ ਹਰ ਇੱਕ ਮੁਲਾਜ਼ਮਾਂ ਵਾਸਤੇ ਬਹੁਤ ਕੁਝ ਕਰੂੰਗੀ, ਪਰ ਉਹ ਮੁਲਾ- ਹਰ ਇੱਕ ਮੁਲਾਜ਼ਮਾ ਜਿਹੜਾ ਸੈਂਟਰ ਦੀ ਸਰਕਾਰ ਤੋਂ ਦੁਖੀ ਹੈ। ਤੇ ਅਸੀਂ ਵੀ ਸਾਰਿਆਂ ਨੂੰ ਕਹਿ ਰਹੇ ਹਾਂ ਵੀ ਜੇਕਰ ਅੱਗੇ ਜਿਹੜੀ ਸੈਂਟਰ ਦੀ ਸਰਕਾਰ ਹੈ, ਜੇਕਰ ਸਾਡੀਆਂ ਡਿਮਾਂਡਾਂ ਇਹਨਾਂ ਨੇ ਨਾ ਮੰਨੀਆਂ ਇਹ, ਤਾਂ ਅਸੀਂ ਆਉਣ ਵਾਲੇ ਅਹ, ਇਲੈਕਸ਼ਨਾਂ ਦੇ ਵਿੱਚ ਇਹਨਾਂ ਦਾ ਅਹ, ਇਹਨਾਂ ਦਾ ਪੂਰਾ ਅਹ, ਇਹਨਾਂ ਦੇ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਾਂਗੇ ਵੀ ਇਹ ਜਿਹੜੀ ਸੈਂਟਰ ਦੀ ਸਰਕਾਰ ਹੈ ਵੀ ਇਹ ਬਹੁਤ ਨਿਕੰਮੀ ਸਰਕਾਰ ਹੈ, ਇਹਨਾਂ ਨੂੰ ਜਲਦੀ ਵੋਟ ਨਹੀਂ ਪਾਣੀ ਚਾਹੀਦੀ। ਤੇ ਨਾਲ ਹੀ ਹਾਂ, ਫਰਵਰੀ ਦੇ ਵਿੱਚ, ਜੇਕਰ ਫਰਵਰੀ ਦੇ ਵਿੱਚ ਸਾਡੀ ਆਲ ਇੰਡੀਆ ਦੀ ਜਿਹੜੀ ਕਾਲ ਹੈ, ਅਸੀਂ ਤੇਰਾਂ ਫਰਵਰੀ ਨੂੰ ਅਸੀਂ ਦਿੱਲੀ ਦੇ ਵਿੱਚ ਕੂਚ ਕਰਨ ਜਾ ਰਹੇ ਹਾਂ।
ਫਰਵ- ਫਰਵਰੀ ਦੇ ਵਿੱਚ ਵੀ ਕੋਈ ਪ੍ਰੋਟੈਸਟ ਹੈ? ਕਿੰਨੇ ਕੁ ਆਂਗਣਵਾੜੀ ਮੁਲਾਜ਼ਮ ਜਿਹੜੇ ਸ਼ਾਮਲ ਹੋਣਗੇ ਉੱਥੇ ਤੁਹਾਡੇ?
ਜਿਹੜੇ ਅਸੀਂ ਉੱਥੋਂ ਸ਼ਾਮਲ ਹੋਣੇ ਆ, ਅਸੀਂ ਪੰਦਰਾਂ ਹਜ਼ਾਰ ਜਿਹੜੀਆਂ ਸਾ- ਸਾਡੇ ਇੱਥੋਂ ਪੰਦਰਾਂ ਹਜ਼ਾਰ ਅਸੀਂ ਵਰਕਰਾਂ ਜਾ
ਕਿਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਰਹੇਗਾ?
ਰੋਸ ਪ੍ਰਦਰਸ਼ਨ ਮੌਕੇ ਦੇ ਹਿਸਾਬ ਨਾਲ ਦੇਖਾਂਗੇ ਅਸੀਂ, ਮੌਕੇ ਦੇ ਹਿਸਾਬ ਨਾਲ ਜੋ ਵੀ ਸਾਨੂੰ ਸਥਿਤੀ ਲੱਗੀ ਉਸ ਹਿਸਾਬ ਨਾਲ।
ਕੀ ਭੁੱਖ ਹੜਤਾਲ ਸ਼ੁਰੂ ਕੀਤੀ ਜਾਊਗੀ ਜਾਂ ਫਿਰ ਕੋਈ ਕੇਂਦਰ ਸਰਕਾਰ ਦੇ ਮੰਤਰੀ ਦਾ ਕਰਕੇ ਰਹਿ ਜਾਊਗਾ?
ਅਸੀਂ ਜਿਹੜਾ ਹੈ, ਅਸੀਂ ਜਿਹੜੀ ਜੰਤਰ ਮੰਤਰ ਦੇ ਵਿੱਚ ਅਸੀਂ ਕੂਚ ਕਰਾਂਗੇ।
ਜੀ, ਕੀ ਡਿਮਾਂਡ ਹੈ ਜਿਹੜੀ ਕਾਫੀ ਸਮੇਂ ਤੋਂ ਲਟਕਦੀ ਆ ਰਹੀ ਹੈ? ਤੁਸੀਂ ਕਾਫੀ ਵਾਰ ਵਿਰੋਧ ਵੀ ਕਰ ਚੁੱਕੇ ਹੋ ਕੇਂਦਰ ਸਰਕਾਰ ਦਾ, ਤੁਹਾਨੂੰ ਨਹੀਂ ਲੱਗਦਾ ਕਿ ਕੇਂਦਰ ਸਰਕਾਰ ਤੁਹਾਡੇ ਨਾਲ ਵਿਤਕਰਾ ਕਰ ਰਹੀ ਹੈ?
ਜਿਹੜੀ ਕੇਂਦਰ ਸਰਕਾਰ ਆ ਬਿਲਕੁਲ ਆਂਗਣਵਾੜੀ ਵਰਕਰ ਹੈਲਪਰਾਂ ਨਾਲ ਵਿਤਕਰਾ ਕਰ ਰਹੀ ਹੈ, ਤੇ ਜਿੱਦਾਂ ਮੋਦੀ ਸਰਕਾਰ ਨੂੰ ਆ ਪੰਜ ਸਾਲਾਂ ਦੇ ਵਿੱਚ ਇੱਕ ਵੀ ਮਾਨ ਭੱਤੇ 'ਚ ਵਾਧਾ ਨਹੀਂ ਕੀਤਾ, ਤੇ ਅਸੀਂ ਵੀ ਕਹਿੰਦੇ ਆ ਵੀ ਜਦੋਂ ਕਿ ਇੰਨੇ ਸਾਰੇ ਕੰਮ ਲੈਣ, ਪੋਸ਼ਣ ਅਭਿਆਨ ਦਾ ਕੰਮ ਕੀ, ਸਾਰੇ ਮਹਿਕਮੇ ਦਾ ਕੰਮ ਕੀ ਸੈਂਟਰ ਦੀ ਸਰਕਾਰ ਸਾਡੇ ਕੋਲ ਲੈ ਰਹੀ ਹੈ, ਪਰ ਸਾਡੇ ਵਾਸਤੇ ਜਿਹੜਾ ਕਿ ਸਾਡੀ ਸੀਡੀਪੀਓ ਆ, ਸਾਡਾ ਕਲਰਕ ਹੈ ਤੇ ਸਾਡਾ ਸਾਰਾ ਮਹਿਕਮਾ ਉਹ ਮੁਲਾਜ਼ਮ ਹੈ, ਪਰ ਜਿਹੜਾ ਧੂਰਾ ਆਂਗਣਵਾੜੀ ਵਰਕਰ ਹੈਲਪਰ ਦਾ, ਉਹਨਾਂ ਨੂੰ ਜਿਹੜਾ ਇਹ ਸੋਸ਼ਲ ਵਰਕਰ ਦਾ ਨਾਂ ਦੇ ਰਹੇ ਆ। ਤੇ ਆ ਸਾਡੇ ਵੀ ਬੱਚੇ ਨੇ, ਸਾਡੇ ਅਸੀਂ ਵੀ, ਸਾਡਾ ਵੀ ਦਿਲ ਕਰਦਾ ਅਸੀਂ ਬੱਚਿਆਂ ਨੂੰ ਵਧੀਆ ਕੁਆਲੀਫਿਕੇਸ਼ਨ ਦਈਏ, ਪਰ ਜਿਹੜੀ ਸੈਂਟਰ ਦੀ ਸਰਕਾਰ ਹੈ ਸਾਡੇ ਨਾਲ ਸ਼ੁਰੂ ਤੋਂ ਹੀ ਵਿਤਕਰਾ ਕਰਦੀ ਆ ਰਹੀ ਹੈ।
ਸੋ ਇਹ ਸਨ ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ, ਜਿਨ੍ਹਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਉਹਨਾਂ ਨਾਲ ਵਿਤਕਰਾ ਕਰਦੀ ਆ ਰਹੀ ਹੈ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।